ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ HS pet vlog ਤੇ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਆਪਾਂ ਸਫਾਈ ਸਫੂਈ ਕੀਤੀ ਆ, ਆਓ ਤੁਹਾਨੂੰ ਇੱਕ ਵਾਰੀ ਚੈੱਕ ਕਰਾਉਂਦੇ ਆ। ਅੱਜ ਕਾਫੀ ਸਫਾਈ ਕਰਕੇ ਤੇ ਇੱਕ ਵਾਰੀ ਇੱਕ ਆਪਾਂ ਕੱਲ੍ਹ ਮਿੱਟੀ ਪਾਤੀ ਲਿਆ ਕੇ, ਤੇ ਕਿਉਂਕਿ ਥੋੜ੍ਹੀ ਜਿਹੀ ਮਿੱਟੀ ਇੱਧਰ ਵੀ ਕਰਨੀ ਸੀ, ਕਿਉਂਕਿ ਇੱਧਰੋਂ ਸਾਰਾ ਖਰਾਬ ਕਰਤਾ ਸੀ। ਬਕਤਾਂ ਆਪਾਂ ਇਹ ਖੁੱਲ੍ਹੀਆਂ ਹੀ ਰੱਖੀਆਂ। ਸੋ ਹਾਂਜੀ ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਹੈ, ਸ਼ਾਮ ਦੇ ਲਗਭਗ 4, 4:30 ਹੋ ਗਏ ਆ ਤੇ ਦਿਨ ਵੀ ਅਜੇ ਕਾਫੀ ਜ਼ਿਆਦਾ ਲੱਗਾ ਆ। ਤੇ ਹੁਣ ਆਪਾਂ ਕਰਨ ਲੱਗੇ ਆ ਉੱਪਰ, ਇੱਕ ਤੇ ਇਹਨਾਂ ਦੇ ਕੇਜ ਦੀ ਸਫਾਈ ਵੀ ਕਰਨ ਵਾਲੀ ਸੀ। ਸੋ ਆਪਾਂ ਇੱਕੋ ਕੇਜ ਨੂੰ ਅੱਜ ਛੇੜਾਂਗੇ, ਕਿਉਂਕਿ ਜੇ ਮਤਲਬ ਦੋਵੇਂ ਇੱਕੋ ਦਿਨ 'ਚ ਕਰਨ ਲੱਗ ਪਈਏ ਤੇ ਫਿਰ ਕੰਮ ਪ੍ਰੋਪਰ ਨਹੀਂ ਸਹੀ ਹੁੰਦਾ, ਤੇ ਇਹਦੇ ਨਾਲ ਚੰਗਾ ਇੱਕ ਹੀ ਆਪਾਂ ਕਰੀਏ। ਤੇ ਇੱਕ ਨਾਲੇ ਕੱਲ੍ਹ ਆਪਣਾ ਗੰਜਾ ਜਿਹੜਾ ਚੂਚਾ ਹੈ ਦੂਜਾ, ਸੋ ਉਹ ਵੀ ਆਪਣਾ ਐਕਸਪਾਇਰ ਹੋ ਗਿਆ। ਸੋ ਪਤਾ ਨਹੀਂ ਉਹ ਤਾਂ, ਕਿਉਂਕਿ ਤੁਹਾਨੂੰ ਪਤਾ ਹੈ ਦੋ ਗੰਜਿਆਂ ਦੇ ਵਿੱਚ ਪ੍ਰੋਬਲਮ ਸੀ, ਤੇ ਇੱਕ ਦੀ ਤਾਂ ਉਹ ਹਜੇ ਵੀ ਆ, ਚੈੱਕ ਕਰ ਸਕਦੇ ਜੀ ਤੁਸੀਂ। ਸੋ ਇਹ ਮਤਲਬ ਲੱਤਾਂ ਤੋਂ ਇਹਦੀ ਹੈਗੀ ਪ੍ਰੋਬਲਮ, ਕਿਤੋਂ ਤੁਰਿਆ ਫਿਰਿਆ ਨਹੀਂ ਜਾਂਦਾ ਇੰਨਾ। ਬਾਕੀ ਚਲੋ ਸਾਰੇ ਐਕਟਿਵ ਐਵੇਂ ਰਹਿਣ। ਇਹ ਐਵੇਂ ਹੀ ਆ ਯਾਰ, ਅੱਗੇ ਵੀ ਲੰਮੇ ਪੈ ਕੇ ਦਾਣਾ ਖਾਣ ਡਿਆ ਸੀ। ਤੇ ਇੱਕ ਗਾਇਸ ਆਪਾਂ ਬਣਾਵਾਂਗੇ ਇਹਦਾ, ਮਤਲਬ ਸੈਕਿੰਡ ਦੋ ਮੰਜ਼ਿਲਾਂ ਕਰ ਦਾਂਗੇ ਇਹਦੇ 'ਚ, ਕਿਉਂਕਿ ਥੋੜ੍ਹਾ ਜਿਹਾ ਇੱਕ ਤੁਹਾਨੂੰ ਵਲੌਗ 'ਚ ਪਤਾ ਲੱਗਦਾ ਰਹੂਗਾ। ਤੇ ਇੱਧਰ ਵੀ ਅੱਜ ਤੜਕੇ ਮਿੱਟੀ ਫੇਰਤੀ ਸੀ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇਹਦੇ 'ਚੋਂ ਮਿੱਟੀ ਸਾਰੀ ਲਾਹ ਕੇ ਖਾ ਗਏ ਸੀ। ਤੇ ਇਹਨੂੰ ਵੀ ਆਪਾਂ ਇੱਕ ਵਾਰੀ ਕਲਰ ਕਰਾਂਗੇ ਤੇ ਇਹਨਾਂ ਨੂੰ ਵੀ ਦੁਬਾਰਾ ਕਲਰ ਕਰਾਂਗੇ, ਕਿਉਂਕਿ ਕਲਰ ਆਪਾਂ ਲੈ ਆਂਦੇ ਆ। ਬਲੈਕ ਕਲਰ ਵੀ ਆਪਣੇ ਤੋਂ ਪਿਆ ਹੈ ਤੇ ਇੱਕ ਆਪਾਂ ਖੁੱਡੇ ਤੇ ਕਿਹੜਾ ਕਰਨਾ ਸੀ, ਇਸ ਨੇ ਨਾ ਬਲੂ ਜਿਹਾ ਕਲਰ ਆ, ਸੋ ਤੁਹਾਨੂੰ ਉਹ ਚੈੱਕ ਕਰਾ ਦਾਂਗੇ ਇੱਕ ਵਾਰੀ। ਸੋ ਬਣੇ ਰਹੋ ਵਲੌਗ ਨਾਲ ਤੇ ਆਓ ਆਪਾਂ ਕੇਜ ਦੀ ਸਫਾਈ ਕਰੀਏ। ਹਾਂਜੀ ਗਾਇਸ, ਬੋਰੀਆਂ ਦਿੱਤੀਆਂ ਚੱਕ। ਸੋ ਆਹ ਫੱਕ ਪਾਈ, ਫੱਕ ਕਰਕੇ ਇਹਨਾਂ ਦਾ ਨਾ ਇਹਦੇ ਉੱਤੇ ਕੁਛ ਨਾ ਪਾਈਏ ਯਾਰ।
ਹਾਂ।
ਸਾਰਾ ਹੀ ਚੱਕ ਦੇ ਕਰੀ। ਕਰੇਟ ਵੀ ਕੱਢ ਦੇ, ਕੱਢ ਦੇ, ਸਾਈਡ ਤੇ ਰੱਖ ਦੇ ਜੇ। ਇਹਦੇ 'ਚ ਨਾ ਤੂੜੀ ਪਾ ਕੇ ਰੱਖੀਏ ਯਾਰ।
ਇਹਨੂੰ ਧੋ ਨਾ ਦਈਏ ਇੱਕ ਵਾਰੀ?
ਹੈਂ?
ਧੋ ਦਈਏ। ਬੱਬਾ ਮੇਰਾ ਤੇ ਐਂ ਜੀ ਕਰਦਾ ਈ, ਨਵਾਂ ਹੀ ਲੈ ਆਈਏ।
ਚੱਲ ਕੋਈ ਨਹੀਂ, ਹਜੇ ਤਾਂ ਰੁਕ ਜਾ, ਹਜੇ ਕਰਦੇ ਆਂ। ਧੋ ਕੇ ਰੱਖ ਦਈਏ, ਮੇਰਾ ਜੀ ਕਰਦਾ।
ਹਾਂ, ਮੈਂ ਧੋ ਦਾਂ।
ਧੋ ਦੇ ਚੱਲ, ਇੱਕ ਵਾਰੀ ਆ ਤੇ ਮੇਰਾ ਪਿੰਜਰਾ ਸਾਈਡ ਤੇ ਕਰਾ ਜਾ।
ਸੋ ਹਾਂਜੀ ਗਾਇਸ, ਪਿੰਜਰਾ ਦਿੱਤਾ ਆਪਾਂ ਉੱਥੋਂ ਚੱਕ ਕੇ ਇੱਥੇ ਰੱਖ, ਤੇ ਹੁਣ ਕਿਵੇਂ ਅਰਾਮ ਨਾਲ ਲੱਗੇ ਆ। ਸੋ ਗਾਇਸ, ਇੱਕ ਆਪਾਂ ਹੋਰ ਕੰਮ ਕੀਤਾ, ਇਹਨਾਂ ਦੇ ਅੰਦਰ ਮਤਲਬ ਪਾਣੀ ਰੱਖਣਾ ਕਰਤਾ ਬੰਦ, ਕਿਉਂਕਿ ਅੱਗੇ ਅੰਦਰ ਆਪਾਂ ਪਾਣੀ ਵਗੈਰਾ ਰੱਖ ਦਿੰਦੇ ਹਾਂ ਤੇ ਜ਼ਿਆਦਾ ਗਿੱਲਾ ਕਰਦੇ ਸੀ। ਸੋ ਸਾਰੇ ਇੱਧਰ ਆ ਗਏ ਆ।
ਕਰ ਸਕਦੇ ਤੁਸੀਂ। ਤੇ ਆਪਾਂ ਕਰੇਟ ਵੀ ਧੋਤਾ ਵਾ ਤੇ ਧੋ ਕੇ ਰੱਖਤਾ ਵਾ ਤੇ ਸੁੱਕ ਜੂਗਾ। ਤੇ ਪਾਣੀ ਪੂਣੀ ਆਪਣੀ ਸਫਾਈ ਵੀ ਚੱਲ ਰਹੀ ਐ। ਤੇ ਬਾਕੀ ਆਪਣੇ ਜਾਨਵਰ ਚੈੱਕ ਕਰ ਸਕਦੇ ਜੇ। ਬਤਖਾਂ ਆਹ ਕੜਕਨਾਥ ਉੱਤੇ ਬੈਠੇ।
ਹਾਂਜੀ ਗਾਇਸ, ਜਿਵੇਂ ਤੁਹਾਨੂੰ ਪਤਾ ਆਪਾਂ ਚਿੱਟੀਆਂ ਬਤਖਾਂ ਦੂਜੇ ਕੋਠੇ ਤੇ ਰੱਖੀਆਂ ਹੋਈਆਂ ਵਾ, ਕਿਉਂਕਿ ਆਪਣੀਆਂ ਇਹ ਟਿਕਣ ਨਹੀਂ ਦਿੰਦੀਆਂ। ਸੋ ਇਹ ਥੋੜ੍ਹੀਆਂ ਜਿਹੀਆਂ ਵੱਡੀਆਂ ਹੋ ਜਾਣਗੀਆਂ, ਫਿਰ ਆਪਾਂ ਕਰ ਲਾਂਗੇ ਇਹਨਾਂ ਦਾ। ਤੇ ਪਾਣੀ ਵਗੈਰਾ ਇਹਨਾਂ ਨੂੰ ਰੱਖਤਾ ਹੋਇਆ ਵਾ, ਤੁਸੀਂ ਚੈੱਕ ਕਰ ਸਕਦੇ ਜੀ। ਉਹ ਇੱਕ ਤਿੰਨ ਤਾਂ ਪੂਰੀਆਂ ਐਕਟਿਵ ਆ, ਉਹ ਇੱਕ ਘੱਟ ਐਕਟਿਵ ਥੋੜ੍ਹੀ ਜਿਹੀ। ਸੋ ਉਹਨੂੰ ਵੀ ਆਪਾਂ ਚੈੱਕ ਕਰਦੇ ਹਾਂ ਕੀ ਪ੍ਰੋਬਲਮ ਆ। ਗਾਇਸ, ਹੁਣ ਮੈਂ ਲੈ ਆਇਆ ਰੋਟੀਆਂ ਤੇ ਇਹਨਾਂ ਨੂੰ ਪਾਵਾਂਗੇ ਰੋਟੀਆਂ। ਤੇ ਇੱਧਰ ਦੇਖੋ, ਸਾਰੇ ਆ ਗਏ ਲਾਗੇ, ਚੈੱਕ ਕਰ ਸਕਦੇ ਜੀ। ਤੇ ਉਹ ਬਤਖਾਂ ਦੂਜੇ ਪਾਸੇ ਮਾਰਨ ਦੇਣ ਲੱਗ ਪਈਆਂ। ਹਾਂ ਹਾਂ, ਪਾਉਨੇ ਪਾਉਨੇ ਤੁਹਾਨੂੰ ਵੀ। ਚੈੱਕ ਕਰ ਸਕਦੇ, ਸਾਰੇ ਆਪਣੀ ਇੱਕ ਇੱਕ ਬੁਰਕੀ ਲੈ ਕੇ ਤੇ ਐਂ ਬਹਿ ਗਏ, ਚੈੱਕ ਕਰ ਸਕਦੇ। ਉਹਦੇ ਕੋਲ ਵੀ ਸਾਰੇ ਮਤਲਬ ਵੱਖਰੀ ਵੱਖਰੀ। ਉੱਧਰ ਦੀ ਚੈੱਕ ਤੇ ਕਰੋ ਕਿੱਡਾ ਵਧੀਆ। ਇੱਕ ਹੋਰ ਹੀ ਬਤਖ ਤੇ ਇੱਕ ਹੋਰ ਕੀ, ਵੱਖੋ ਵੱਖਰੀਆਂ ਆਪਦੀਆਂ ਖਾਣ ਦੀਆਂ। ਤੇ ਚਲੋ ਆਪਾਂ ਆਪਣੀ ਸਫਾਈ ਦਾ ਵੀ ਨਾਲ ਕਰੀਏ ਕੰਟੀਨਿਊ, ਤੇ ਤੁਹਾਨੂੰ ਦੱਸੀਏ ਆਪਾਂ ਹੁਣ ਕੀ ਮਿਕਸਚਰ ਲਾ ਕੇ ਤੇ ਆਪਾਂ ਥੱਲੇ ਮਤਲਬ ਕਲੀ ਵਗੈਰਾ ਪੇਂਟ ਜਿਹਾ ਕਰਨਾ। ਚਲੋ। ਜਿਵੇਂ ਆਪਣੇ ਕੋਲ ਥੋੜ੍ਹਾ ਜਿਹਾ ਪਿਆ ਆ ਕਲਰ, ਮਤਲਬ ਕਲਰ ਕਹਿ ਲਓ ਕਿ ਇਹਦੇ 'ਚ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਆ ਕਲੀ ਵਗੈਰਾ ਜਿਵੇਂ ਪਾਉਣੀ ਸੀ, ਤੇ ਆਪਾਂ ਉਹ ਥੱਲੇ ਫੇਰਨ ਲੱਗੇ ਆ ਕਲੀ ਜੀ, ਕਿਉਂਕਿ ਇੱਕ ਤੇ ਇਹਦੇ 'ਚ ਤੁਹਾਨੂੰ ਜਿਵੇਂ ਦੱਸਿਆ ਕਿ ਜਰਮਸ ਵਗੈਰਾ ਨਹੀਂ ਪੈਦਾ ਹੋਣਗੇ, ਤੇ ਦੂਜਾ ਥੋੜ੍ਹਾ ਜਿਹਾ ਜਿਵੇਂ ਮਤਲਬ ਤੁਹਾਨੂੰ ਪਤਾ ਲੱਗ, ਦੱਸਾਂਗੇ। ਤੇ ਉਹ ਆਪਾਂ ਇੱਕ ਵਾਰੀ ਫੇਰੀ ਇਹਦਾ ਲਾ ਲਿਆ ਆਪਾਂ, ਚੈੱਕ ਕਰ ਸਕਦੇ ਜੀ।
ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਸੀ ਆਪਾਂ ਕਹਿੰਦੇ ਕਰਨਾ ਤੇ ਕਰਤਾ ਵਾ। ਤੇ ਚੈੱਕ ਕਰ ਸਕਦੇ ਤੁਸੀਂ ਕਿਹੋ ਜਿਹਾ। ਤੇ ਜਦੋਂ ਸੁੱਕ ਗਿਆ ਫਿਰ ਆਹ ਇਹਦੇ ਉੱਤੇ ਰੱਖ ਤੇ, ਰੱਖ ਕੇ ਤੇ ਆਹ ਦੂਜੀ ਛੱਤ ਦੇ ਫੱਟੇ ਫੁੱਟੇ ਪਾ ਕੇ ਫਿਰ ਰੈਡੀ ਹੋ ਜੂਗਾ ਇਹਨਾਂ ਦਾ। ਬਾਕੀ ਜਾਨਵਰ ਤੁਸੀਂ ਚੈੱਕ ਕਰ ਸਕਦੇ, ਅੱਧੇ ਆ।
ਨਜ਼ਾਰੇ, ਕੜਕਨਾਥਾਂ ਦੇ ਮਿੱਟੀ 'ਚ ਨਜ਼ਾਰੇ।
ਚੱਲ।
ਤੇ ਚਲੋ ਆਪਾਂ ਆਪਣਾ ਕੰਮ ਕਰੀਏ। ਸੋ ਇੱਧਰ ਕਲਰ ਦਿੱਤਾ, ਤੁਹਾਨੂੰ ਪਤਾ ਜਿਵੇਂ ਕਰ ਕਲਰ ਕਾਫੀ ਹਾਲ ਤੱਕ ਸੁੱਕ ਵੀ ਗਿਆ।
ਚੱਲ ਚੱਲ। ਸੋ ਪੂਰਾ ਪ੍ਰੋਪਰ ਹੀ ਆਇਆ ਮੈਨੂੰ ਲੱਗਦਾ ਹੈ।
ਇੱਧਰ ਆ।
ਚੱਲ ਕੋਈ ਨਹੀਂ, ਉਹ ਤੇ ਸੈਟਿੰਗ ਕਰ ਦਿੰਨੇ ਆ।
ਚੈੱਕ ਕਰ ਸਕਦੇ ਜੀ, ਆਪਣਾ ਕੇਜ ਸਾਫ ਸੁਥਰਾ ਹੋ ਕੇ ਤਿਆਰ ਹੋ ਗਿਆ ਵਾ। ਤੇ ਦੂਜੀ ਮੰਜ਼ਿਲ ਵੀ ਆਪਾਂ ਬਣਾਤੀ ਹੈ ਤੇ ਤੁਸੀਂ ਚੈੱਕ ਕਰ ਸਕਦੇ ਜੀ। ਥੱਲੇ ਸਾਰੇ ਆਪਣੇ ਵੱਡੇ ਰਿਹਾ ਕਰਨਗੇ ਜਿਹੜੇ 10 ਵਾ, ਤੇ ਉੱਤੇ ਜਿੰਨੇ ਆ ਪੱਠੀਆਂ ਆਈਆਂ ਵਾ ਇਹ ਰਿਹਾ ਕਰਨਗੀਆਂ, ਤੇ ਉਹਦੇ 'ਚ ਕੜਕਨਾਥ ਤੇ ਉਹਦੇ 'ਚ ਬਖਤਾਂ। ਬਾਕੀ ਉਹਦੀ ਵੀ ਕੱਲ੍ਹ ਕਰਾਂਗੇ ਸਫਾਈ। ਤੇ ਆਪਾਂ ਚੈੱਕ ਕਰ ਸਕਦੇ ਬਾਕੀ ਆਪਣੇ ਜੈਕੀ ਹੋਣੀ ਚੈੱਕ ਕਰੋ ਤੁਸੀਂ।
ਜੈਕੀ ਨੂੰ ਤੇ ਬਹੁਤ ਪਿਆਰ ਲੈਂਦੇ, ਜਿਲਾ ਬਹੁਤ ਪਿਆਰ ਲੈਂਦਾ ਇਹਦੇ।
ਜੈਕੀ ਓਏ, ਓਏ ਇੱਧਰ ਆ, ਇੱਧਰ ਦੇਖੋ।
ਸੋ ਹਾਂਜੀ ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਉਧਰ ਚੈੱਕ ਕਰਾ ਦੇ ਕੇਜ, ਸੋ ਸਾਫ਼ ਕਰਤਾ ਹੋਇਆ ਵਾ। ਤੇ ਇੱਧਰ ਤੁਹਾਨੂੰ ਦੱਸਿਆ ਕਿ ਇਹਨੂੰ ਰੰਗ ਕਰਾਂਗੇ ਕਿਉਂਕਿ ਇਹ ਖਾਂਦੀਆਂ ਸੀ ਮਿੱਟੀ। ਤੇ ਆਪਣੇ ਕਿਸੇ ਵੀਰ ਨੇ ਸਲਾਹ ਦਿੱਤੀ ਕਿ ਬਈ ਤੂੰ ਇਹਦੇ ਉੱਤੇ ਰੰਗ ਜਿਹਾ ਫੇਰ ਦੇ ਤੇ ਉਹਦੇ ਨਾਲ ਮਿੱਟੀ ਵਗੈਰਾ ਨਹੀਂ ਖਾਣਗੀਆਂ। ਤੇ ਆਪਾਂ ਵੇਖ, ਮੈਂ ਕਿਹਾ ਚਲੋ ਆਪਾਂ ਟਰਾਈ ਕਰਕੇ ਵੇਖ ਲੈਂਦੇ ਆ ਕਿ ਜੇ ਇਹ ਚੀਜ਼ ਵੀ ਹੁੰਦੀ ਆ ਤੇ ਚਲੋ ਫਿਰ ਤਾਂ ਆਪਣਾ ਫਾਇਦਾ ਹੀ ਆ। ਤੇ ਆਓ ਹੁਣ ਆਪਾਂ ਇਹ ਕੇਜ ਨੂੰ ਕਰੀਏ ਰੰਗ। ਹਾਂਜੀ ਗਾਇਸ, ਹੁਣ ਆਪਾਂ ਪੇਂਟ ਕਰਨਾ ਸ਼ੁਰੂ ਕਰਨ ਲੱਗੇ ਆ। ਤੇ ਚਲੋ ਆਓ।
ਚੈੱਕ ਕਰ ਸਕਦੇ ਤੁਸੀਂ ਆਪਣਾ ਮਿਨੀ ਜ਼ੂ ਕਿਵੇਂ ਦਾ ਲੱਗਣ ਦਿਆ ਵਾ। ਤੇ ਚੈੱਕ ਕਰ ਸਕਦੇ ਇਹਦੀ ਸਫਾਈ ਹੋ ਗਈ ਆ ਆਲੇ ਕੇਜ ਦੀ ਵੀ, ਤੇ ਉਹਦੇ ਤੇ ਪੇਂਟ ਵੀ ਕਰਤਾ ਆਪਾਂ। ਤੇ ਆਹ ਚੈੱਕ ਕਰ ਸਕਦੇ ਜੀ, ਦੇਖੋ।
ਤੇ ਹਾਂਜੀ ਗਾਇਸ, ਚੈੱਕ ਕਰ ਸਕਦੇ ਜੀ ਆਪਾਂ ਇੱਧਰ ਦੋ ਮੰਜ਼ਿਲਾਂ ਕਰਤੀਆਂ ਜਿਵੇਂ ਤੁਹਾਨੂੰ ਪਤਾ ਸੀ। ਤੇ ਕਲਰ ਆਪਾਂ ਇਹਨੂੰ ਦਿੱਤਾ ਕਰ। ਇਸ ਹੁਣ ਆਪਾਂ ਦਿੱਤੀ ਇਹਦੇ 'ਚ ਤੂੜੀ ਰੱਖ, ਕਿਉਂਕਿ ਪਹਿਲਾਂ ਆਪਾਂ ਰੱਖੀ ਬੋਰੀ ਤੇ ਹੁਣ ਆਪਾਂ ਨੂੰ ਕਿਸੇ ਨੇ ਕਿਹਾ ਕਿ ਤੂੜੀ ਰੱਖੋ, ਤੇ ਤੂੜੀ ਕਰਕੇ ਇਹਨੂੰ ਉਹ ਨੁੱਕਰ 'ਚ ਹੀ ਰੱਖ,
ਕਿੱਥੇ ਕੁ ਰੱਖਣੀ ਹੈ?
ਜਿਵੇਂ ਪਹਿਲਾਂ ਸੀ।
ਜਿਵੇਂ ਪਹਿਲਾਂ ਸੀ।
ਤੁਸੀਂ ਚੈੱਕ ਕਰ ਸਕਦੇ ਸ਼ਾਮਾਂ ਪੈ ਗਈਆਂ ਤੇ ਜਿਵੇਂ ਹੀ ਸ਼ਾਮਾਂ ਦਾ ਮੌਸਮ ਹੋਇਆ ਤੇ ਆਪਾਂ ਉਹਨੂੰ ਕੇਜ ਨੂੰ ਰੰਗ ਕਰਕੇ ਤੇ ਬਾਕੀ ਆ ਦੋ ਮੰਜ਼ਿਲਾਂ ਬਣੀਆਂ ਵਾ ਹਜੇ। ਤੇ ਆਵੇ ਰਾਜਾ ਵੀਰ ਆਪਣਾ ਰੋਟੀਆਂ ਪਾ ਰਿਹਾ ਵਾ, ਤੇ ਤਾਂ ਚੈੱਕ ਕਰ ਸਕਦੇ ਬਾਕੀ ਆਪਣੇ।
ਆ ਜਾ ਆ ਜਾ ਆ ਜਾ, ਉਤਰਿਆ ਥੱਲੇ। ਆ ਚੜੀ, ਮੈਂ ਕਹਿੰਦਾ ਪੈਰ ਵਾਲੀ ਇੱਧਰ ਗਈ ਕੁਕੜੀ।
ਕਿ ਗਾਇਸ, ਪੂਰੀ ਹਨੇਰਾ ਪੈ ਚੁੱਕਿਆ ਤੇ ਆਪਾਂ ਵੀ ਜਿਵੇਂ ਉਹ ਮਿੱਠਾਂ ਮੁੱਠਾਂ ਜਿਹੀਆਂ ਜਿਹੜੀਆਂ ਅੰਦਰੋਂ ਸਾਫ਼ ਕੀਤੀ ਸੀ ਤੇ ਉਹ ਇਕੱਠੀਆਂ ਕਰ ਰਹੇ ਆਂ। ਤੇ ਬਤਖਾਂ ਵੀ ਇੱਧਰ ਤੜ ਗਈਆਂ, ਉਹਨਾਂ ਦਾ ਪਾਣੀ ਭਰ ਰਹੇ ਆਂ। ਤੇ ਅੱਜ ਆਵੇ ਆਪਾਂ ਬਲਬ ਲਾ ਤਾ ਸੀ ਇੱਥੇ। ਤੇ ਦੂਜੀ ਮੰਜ਼ਿਲ ਤੁਸੀਂ ਚੈੱਕ ਕਰੋ, ਬੈਠੇ ਅਰਮਾਨ ਨਾਲ। ਦੂਜੀ ਮੰਜ਼ਿਲ 'ਚ ਵੀ ਯਾਰ ਹਾਲੇ ਬਹੁਤ ਜ਼ਿਆਦਾ ਚੂਚੇ ਰਹਿ ਸਕਦੇ। ਤੇ ਥੱਲੇ ਆਪਣੇ ਆਪ ਬੈਠੇ। ਤੇ ਬਾਕੀ ਤੁਸੀਂ ਆਹ ਚੈੱਕ ਕਰੋ। ਓਏ, ਇਹਦੇ ਥੱਲੇ ਤੇ ਨਹੀਂ ਆ? ਆਹ ਇਹਦੇ ਥੱਲੇ ਪਏ ਓਏ।
ਕਿੰਨੇ?
ਕਰ ਕੁਰ ਕੇ ਆਪਾਂ ਸਾਰਾ ਆਪਣਾ ਦੂਜਾ ਫਾਰਮ ਬੰਦ ਕਰਕੇ ਜਾਵਾਂਗੇ। ਤੇ ਤੁਹਾਨੂੰ
ਤੇ ਗਾਇਸ, ਇੱਧਰ ਚੈੱਕ ਕਰੋ, ਸਫਾਈ ਹੋਣੀ ਸਟਾਰਟ ਹੋ ਚੁੱਕੀ ਆ। ਕਿ ਤੁਸੀਂ ਦੇਖ ਸਕਦੇ, ਇੱਥੋਂ ਤੇ ਹੋ ਗਈ ਆ। ਚਲੋ ਥੋੜਾ ਥੋੜਾ ਕਰਕੇ ਰਹਿ ਜਾਂਦਾ, ਇਹਨੂੰ ਵੀ ਪੇਂਟ ਹੋਇਆ ਅੱਜ। ਤੇ ਇੱਧਰ ਚੈੱਕ ਕਰ ਲਓ ਤੁਸੀਂ।
ਜੰਗਲ ਸ਼ਾਮ ਨੂੰ ਛੱਡ ਕੇ ਵੇਖ ਪਹਿਲਾਂ।
ਇਹਨਾਂ ਨੂੰ ਵੀ ਆਪਾਂ
ਜੋ ਪਰਿੰਦਾ ਆਪਾਂ ਲਵਾਉਣਾ ਹੋਣਾ ਰਾਤ ਨੂੰ ਜਾਂ ਜਦੋਂ ਸਵੇਰੇ ਖੁੱਲ੍ਹੇ ਛੱਡੇ। ਗਾਇਸ, ਅੱਜ ਆਪਾਂ ਤੁਸੀਂ ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ ਹੋਊਗਾ। ਜੇ ਤੁਹਾਨੂੰ ਗਾਇਸ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਜੇ ਚੈਨਲ ਤੇ ਨਵੇਂ ਬਣੇ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੇ ਕੱਲ੍ਹ ਤੁਹਾਨੂੰ ਮਿਲਾਂਗੇ ਨਵੇਂ ਵਲੌਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।